ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਸਮੱਸਿਆ ਪੈਦਾ ਹੋ ਰਹੀ ਹੈ ਕਿ ਜਿਹੜੇ ਲੋਕ ਨੇ, ਉਹਨਾਂ ਦਾ ਜਿਹੜਾ ਇਕੱਠ ਇੱਥੇ ਬਹੁਤ ਜ਼ਿਆਦਾ ਵੱਡਾ ਹੋ ਚੁੱਕਿਆ ਹੈ। ਉਹਨਾਂ ਨੂੰ ਕਾਬੂ ਕਰਨ ਦੇ ਵਾਸਤੇ ਹੀ ਜਿਹੜੀ ਪੁਲਿਸ ਹੈ ਉਹ ਮਤਲਬ ਲੱਗੀ ਹੋਈ ਹੈ। ਬਹੁਤ ਜਿਹੜੀ ਹੈ ਭਿਆਨਕ ਅੱਗ ਹੈ, ਵੱਡੀਆਂ ਲਪਟਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਵੀ
ਮੈਂ ਕਹਿੰਦਾ ਜੀ ਮੋਰਚਾ ਕੋਈ ਵੀ ਹੋਵੇ,
ਬਿੱਟੂ ਜੀ, ਕਿਵੇਂ ਦੇਖਦੇ ਹੋ, ਬਹੁਤ ਸਮੇਂ ਦੀ ਜੱਦੋ-ਜਹਿਦ ਦੇ ਤੋਂ ਬਾਅਦ ਤੁਹਾਡੀ ਮਿਹਨਤ ਰੰਗ ਲਿਆਈ ਹੈ ਸਾਰਿਆਂ ਦੇ ਰਲ ਮਿਲ ਕੇ? ਬੜੀ ਮਿਹਨਤ ਕੀਤੀ ਗਈ ਜਿਹੜੀ ਅੱਗ ਬੁਝਾਉਣ ਦੇ ਵਾਸਤੇ।
ਬਾਈ ਜੀ। ਬਾਈ ਜੀ, ਮੇਰੀ ਇਕੱਲੇ ਦੀ ਮਿਹਨਤ ਨਹੀਂ, ਸਾਰੇ dirba ਵਾਸੀਆਂ ਦੀ ਔਰ ਸਾਰਿਆਂ ਨੇ ਮਿਹਨਤ ਕਰਕੇ, ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕਰਕੇ, ਸਾਰੇ ਜਿੰਨੇ ਦੁਕਾਨਦਾਰ ਨੇ, ਪਿੰਡ ਵਾਸੀ ਨੇ, ਉਹਨਾਂ ਸਾਰਿਆਂ ਨੇ ਅਸੀਂ ਨੇ ਮਿਹਨਤ ਕੀਤੀ। ਸਾਡੇ ਬੜੀ ਮਸ਼ਹੂਰ ਦੁਕਾਨ ਹੈ ਖੱਦਰ ਭੰਡਾਰ ਵਾਲੇ, ਖੇਤਰ ਵਾਲੇ ਵੱਸਦੇ ਨੇ, ਰਜਿੰਦਰ ਖੇਤਰ ਵਾਲੇ। ਬਹੁਤ ਵੱਡਾ ਬਾਈ ਨੁਕਸਾਨ ਹੋ ਗਿਆ। ਚਲੋ ਅਸੀਂ ਮਾਲਕ ਤੋਂ ਦੁਆ ਕਰਦਾ ਵੀ ਜਾਨੀ ਨੁਕਸਾਨ ਜਿਹੜਾ ਹੈ ਬਚਤ ਹੋਗੀ। ਸੋ ਮੈਂ ਸਾਰਿਆਂ ਨੂੰ ਇਨਸਾਨੀਅਤ ਤੌਰ ਤੇ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਇਹੋ ਜਿਹੇ ਹਾਦਸੇ ਹੋ ਜਾਣਾ ਤਾਂ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਜਿਵੇਂ ਅੱਜ ਸਾਡੇ dirba ਵਾਸੀਆਂ ਨੇ ਔਰ ਦੁਕਾਨ ਵਾਸੀਆਂ ਨੇ ਬਹੁਤ ਵੱਡਾ ਸਾਥ ਦਿੱਤਾ।
ਕੀ ਨਾਮ ਹੈ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਨਾਰਾਇਣ ਕਨਵੈਂਟ ਸਕੂਲ ਖੇਤਲਾ ਦਾ ਮਾਲਕ।
ਦੇਖਿਆ ਗਿਆ ਕਿ ਜਿੱਥੇ ਆਮ ਲੋਕਾਂ ਨੇ ਜਿਹੜਾ ਬਹੁਤ ਸਾਰੀ ਮਿਹਨਤ ਕੀਤੀ ਹੈ ਇਹ ਅੱਗ ਬੁਝਾਉਣ ਦੇ ਵਿੱਚ, ਤੁਹਾਡਾ ਹੀ ਬਹੁਤ ਵੱਡਾ ਯੋਗਦਾਨ ਰਿਹਾ।
ਹਾਂਜੀ, ਮੈਂ ਇੱਥੇ ਕੁਦਰਤੀ ਕੋਈ ਕੰਮ ਆਇਆ ਸੀਗਾ ਤਾਂ ਦੇਖਿਆ ਅੱਗ ਲੱਗੀ ਹੋਈ ਹੈ, ਤਾਂ ਮੈਂ ਇੱਥੋਂ ਉੱਪਰ ਚੜ੍ਹਿਆ, ਉੱਪਰੋਂ ਲਟਕ ਕੇ ਨੀਚੇ ਆਇਆ ਤਾਂ ਗੈਸ ਸਿਲੰਡਰ ਚੱਕਿਆ। ਕਾਫੀ ਮਤਲਬ ਕੱਟ ਵਗੈਰਾ ਲੱਗੇ ਹੱਥਾਂ ਤੇ। ਪਰ ਹਾਂ, ਸ਼ੀਸ਼ਾ ਵੀ ਭੰਨਿਆ ਜੀ।
ਸ਼ੀਸ਼ਾ ਵੀ ਭੰਨਿਆ ਤੁਸੀਂ?
ਤਾਂ ਇੱਕ ਸਕੂਲ ਦੇ ਮਾਲਕ ਹੋਣ ਦੇ ਨਾਤੇ ਮੈਂ ਬੱਚਿਆਂ ਨੂੰ ਵੀ ਸੇਧ ਦੇਣਾ ਚਾਹੁੰਦਾ ਕਿ ਇਨਸਾਨੀਅਤ ਨੂੰ ਜਿਉਂਦਾ ਰੱਖਣਾ ਚਾਹੀਦਾ। ਚਲੋ ਸਾਡੇ ਵੀਰ ਭਾਈ ਨੇ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਹੈ ਤੇ ਤੁਹਾਡੀ ਕਵਰੇਜ ਦੇ ਜ਼ਰੀਏ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਜੇ ਕਿਤੇ ਐਵੇਂ ਦਾ ਹਾਦਸਾ ਹੁੰਦਾ ਹੈ ਤਾਂ ਉੱਥੇ ਤੁਰੰਤ ਹੈ ਜਿਹੜੀ ਮਦਦ ਕਰਨੀ ਚਾਹੀਦੀ ਹੈ, ਜਿਸ ਦੇ ਯੋਗ ਅਸੀਂ ਹੈਗੇ ਹਾਂ ਜੀ।
ਜਾਨੀ ਨੁਕਸਾਨ ਤੋਂ ਬਚਾ ਰਿਹਾ ਗਿਆ?
ਹਾਂਜੀ, ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ, ਪਰ ਆਰਥਿਕ ਤੌਰ ਤੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ। ਸੋ ਪਰਮਾਤਮਾ ਉਸ ਦੀ ਭਰਪਾਈ ਕਰੇ।
ਇਹ ਨੇ ਸਾਡੇ ਫਾਇਰ ਬ੍ਰਿਗੇਡ ਦੇ ਜਵਾਨ, ਜਿਨ੍ਹਾਂ ਨੇ ਇੰਨੀ ਵੱਡੀ ਪੱਧਰ 'ਤੇ ਅੱਗ ਲੱਗੀ ਸੀ, ਜਿਨ੍ਹਾਂ ਨੇ ਬੜੀ ਮੁਸ਼ੱਕਤ ਦੇ ਨਾਲ ਜਿਹੜੀ ਅੱਗ ਏ ਉਹਨੂੰ ਬੁਝਾਇਆ ਹੈ। ਤੇ ਮੈਂ ਇਹਨਾਂ ਦੇ ਨਾਲ ਗੱਲ ਕਰਾਂਗਾ, ਇਹ ਥੋੜ੍ਹਾ ਜਿਹਾ ਦੱਸਣਗੇ ਵੀ ਕਿਵੇਂ ਇਹਨਾਂ ਨੇ ਕਿਵੇਂ ਮਿਹਨਤ ਕੀਤੀ, ਕਿਵੇਂ ਇਹਨਾਂ ਦਾ ਪ੍ਰੋਸੈਸ ਕਿਵੇਂ ਹੁੰਦਾ ਜੀ। ਤੁਸੀਂ ਦੱਸੋਗੇ ਖਾਲਸਾ ਜੀ ਥੋੜ੍ਹਾ ਜਿਹਾ?
ਹਾਂਜੀ, ਜਦੋਂ ਜੀ ਸਾਨੂੰ ਕਾਲ ਆਈ, ਅਸੀਂ ਸੰਗਰੂਰ ਫਾਇਰ ਬ੍ਰਿਗੇਡ ਤੋਂ ਇੱਥੇ ਪਹੁੰਚੇ ਤਾਂ ਦੇਖਿਆ ਵੀ ਉੱਪਰਲੇ ਦੋ ਫਲੋਰਾਂ ਦੇ ਉੱਪਰ ਅੱਗ ਲੱਗ ਰਹੀ ਸੀਗੀ, ਨਿਚਲੇ ਫਲੋਰ 'ਤੇ ਅੱਗ ਹੈ ਨਹੀਂ ਸੀਗੀ, ਜਦ ਕਿ ਨਿਚਲੇ ਫਲੋਰ ਵੱਲ ਅੱਗ ਵੱਧ ਰਹੀ ਸੀਗੀ ਸਾਰੀ ਅੱਗ। ਫਿਰ ਆਉਣ ਸਾਡੀ ਸਾਰੇ ਫਾਇਰ ਬ੍ਰਿਗੇਡ ਦੇ ਸਾਰੇ ਜਵਾਨਾਂ ਨੇ ਫਾਇਰ ਤੇ ਬ੍ਰਿਗੇਡ 'ਤੇ ਕਾਬੂ ਪਾਇਆ। ਹੋਰ ਵੀ ਗੱਡੀਆਂ ਮੰਗਾਈਆਂ ਗਈਆਂ, ਸੁਨਾਮ ਤੋਂ ਵੀ ਗੱਡੀ ਆਈ ਹੈ, ਸਮਾਣੇ ਤੋਂ ਵੀ ਗੱਡੀ ਹੈ, ਇੱਥੇ ਲੋਕਲ ਵੀ ਇੱਕ ਗੱਡੀ ਸੀ, ਉਹ ਵੀ ਆਈ ਹੈ ਜੀ।
ਤੁਸੀਂ।